ਕਿਸਾਨਾਂ ਦੀ ਮੀਟਿੰਗ ਕੇਂਦਰ ਦੇ ਨਾਲ ਹੋਣੀ ਹੈ। ਕੇਂਦਰ ਦੇ ਮੰਤਰੀਆਂ ਨੇ ਇੱਥੇ ਆਣਾ ਹੈ। KMM ਜਿਹੜਾ ਕਿ ਸ਼ੰਭੂ ਬਾਰਡਰ ਤੇ ਇਸ ਟਾਈਮ ਧਰਨਾ ਲਾਈ ਬੈਠਾ ਹੈ ਤੇ ਉਹ ਦੂਸਰੇ ਪਾਸੇ ਜਗਜੀਤ ਸਿੰਘ Dallewal SKM ਗੈਰ ਰਾਜਨੀਤਿਕ ਜਿਹੜਾ ਉਹ ਉੱਥੇ khanauri border ਤੇ ਬੈਠੇ ਨੇ। ਸ਼ਿਵਰਾਜ ਚੌਹਾਨ ਨੇ, ਜਿਹੜੇ ਕਿ ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਆਣਾ ਸੀ, ਪਰ ਉਹ ਅੱਜ ਨਹੀਂ ਆ ਰਹੇ ਨੇ ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਜਗ੍ਹਾ ਦੂਸਰੇ ਮੰਤਰੀ ਆ ਰਹੇ ਨੇ। ਜਗਜੀਤ ਸਿੰਘ Dallewal ਖੁਦ ਆ ਰਹੇ ਨੇ, ਜਿਹੜੇ ਕਿ ambulance ਦੇ ਵਿੱਚ ਆ ਰਹੇ ਨੇ, ਜਿਹੜੇ ਕਿ ਆਲਰੇਡੀ ਤੁਹਾਨੂੰ ਪਤਾ ਕਿ ਅਮਰਨ ਅਨਸ਼ਨ ਤੇ ਉਹ ਲਗਾਤਾਰ ਚੱਲ ਰਹੇ ਨੇ ਔਰ ਉਹਦੇ ਬਾਅਦ ਉਹਨਾਂ ਨੂੰ ਪੂਰੇ ਦਾ ਪੂਰਾ ਵੈਂਟੀਲੇਟਰ ਔਰ ਸਾਰੀ ਜਿਹੜੀ ਹੈਗੀ ਹੈ ਪਾਈਪਾਂ ਵਗੈਰਾ ਸਾਰਾ ਕੁਝ ਜਿਹੜਾ ਉਹਨਾਂ ਨੂੰ ਸਪੋਰਟ ਸਿਸਟਮ ਦਿੱਤਾ ਗਿਆ, ਮੈਡੀਕਲ ਸਪੋਰਟ ਸਿਸਟਮ, ਉਹਦੇ ਨਾਲ ਹੀ ambulance ਦੇ ਵਿੱਚੋਂ ਲਿਆਏ ਜਾ ਰਹੇ ਨੇ। ਕਾਕਾ ਸਿੰਘ ਕੋਟਲਾ ਉਹ ਆਣਗੇ, ਅਭਿਮਨਿਊ ਕੋਹਾੜ ਹੋਣਗੇ, ਸੁਖਜੀਤ ਸਿੰਘ ਹਰਜੋ ਹੜੇ ਹੋਣਗੇ, ਉਹਦੇ ਬਾਅਦ ਇੰਦਰਜੀਤ ਸਿੰਘ ਕੋਟ ਬੁੱਢਾ ਹੋਣਗੇ, ਸਰਵਨ ਸਿੰਘ Pandher ਖੁਦ ਆ ਰਹੇ ਨੇ, ਉਹਦੇ ਬਾਅਦ ਜਸਵਿੰਦਰ ਸਿੰਘ ਲੌਂਗੋਵਾਲ ਉਹ ਹਾਜ਼ਰ ਰਹਿਣਗੇ, ਮਨਜੀਤ ਸਿੰਘ ਰਾਏ ਉਹ ਹਾਜ਼ਰ ਰਹਿਣਗੇ, ਬਲਵੰਤ ਸਿੰਘ ਬਹਿਰਾਮਕੇ ਉਹ ਹਾਜ਼ਰ ਰਹਿਣਗੇ, ਬੀਬੀ ਸੁਖਵਿੰਦਰ ਕੌਰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਕਿਸਾਨਾਂ ਦੀ ਮੀਟਿੰਗ ਕੇਂਦਰ ਦੇ ਨਾਲ ਹੋਣੀ ਹੈ। ਕੇਂਦਰ ਦੇ ਮੰਤਰੀਆਂ ਨੇ ਇੱਥੇ ਆਣਾ ਹੈ। KMM ਜਿਹੜਾ ਕਿ ਸ਼ੰਭੂ ਬਾਰਡਰ ਤੇ ਇਸ ਟਾਈਮ ਧਰਨਾ ਲਾਈ ਬੈਠਾ ਹੈ ਤੇ ਉਹ ਦੂਸਰੇ ਪਾਸੇ ਜਗਜੀਤ ਸਿੰਘ Dallewal SKM ਗੈਰ ਰਾਜਨੀਤਿਕ ਜਿਹੜਾ ਉਹ ਉੱਥੇ khanauri border ਤੇ ਬੈਠੇ ਨੇ। ਅੱਜ ਉਹਨਾਂ ਦੀ ਮੀਟਿੰਗ ਹੈਗੀ ਹੈ ਕੇਂਦਰ ਦੇ ਨਾਲ, ਕੇਂਦਰ ਦੇ ਵਫਦ ਦੇ ਨਾਲ, ਜਿਹਦੇ ਵਿੱਚ ਸ਼ਿਵਰਾਜ ਚੌਹਾਨ ਨੇ, ਜਿਹੜੇ ਕਿ ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਆਣਾ ਸੀ, ਪਰ ਉਹ ਅੱਜ ਨਹੀਂ ਆ ਰਹੇ ਨੇ ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਜਗ੍ਹਾ ਦੂਸਰੇ ਮੰਤਰੀ ਆ ਰਹੇ ਨੇ। ਪਰ ਉਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੇ ਵਿੱਚ ਖਾਸ ਕਰਕੇ ਜਿਹੜੀ ਵੱਡੀ ਇੱਕ ਖਬਰ ਹੈਗੀ ਹੈ ਕਿ ਜਗਜੀਤ ਸਿੰਘ Dallewal khanauri border ਤੋਂ ਆਪ ਚੱਲ ਚੁੱਕੇ ਨੇ, ambulance ਦੇ ਵਿੱਚ ਆ ਰਹੇ ਨੇ ਉਹ, ਔਰ ਉਹ ਅੱਜ ਮੁੱਖ ਕੇਂਦਰ ਰਹਿਣਗੇ, ਕਿਉਂਕਿ ਐਦਾਂ ਸੋਚਿਆ ਜਾ ਰਿਹਾ ਸੀ ਕਿ ਜਗਜੀਤ ਸਿੰਘ Dallewal ਜਿਹੜੇ ਨੇ ਉਹ ਖੁਦ ਆਪ ਆਉਣਗੇ, ਮੀਟਿੰਗ 'ਚ ਸ਼ਿਰਕਤ ਕਰਨਗੇ ਕਿ ਨਹੀਂ, ਪਰ ਖਬਰਾਂ ਜਿਸ ਤਰੀਕੇ ਦੇ ਨਾਲ ਚੱਲੀਆਂ ਔਰ ਜੋ ਆਖਿਰ ਦੇ ਵਿੱਚ ਦੋਨੋਂ ਫੋਰਮਾਂ ਨੇ ਇੱਕ ਤਰੀਕੇ ਦਾ ਡਿਸੀਜਨ ਲਿਆ, ਜੋ ਫੈਸਲਾ ਲਿਆ, ਉਹਦੇ ਵਿੱਚ ਜਗਜੀਤ ਸਿੰਘ Dallewal ਵੀ ਖੁਦ ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਹਾਜ਼ਰ ਰਹਿਣਗੇ ਔਰ ਉਹ khanauri border ਤੋਂ ambulance ਦੇ ਵਿੱਚ ਚੱਲ ਚੁੱਕੇ ਨੇ ਔਰ ਮੋਟੇ ਤੌਰ ਤੇ 4, 4:30 ਦੇ ਕਰੀਬ ਜਿਹੜੇ ਹੈਗੇ ਉਹ ਚੰਡੀਗੜ੍ਹ ਪਹੁੰਚਣਗੇ ਔਰ ਉਹਦੇ ਬਾਅਦ ਕਿਹਾ ਜਾ ਰਿਹਾ ਹਜੇ ਤੱਕ ਕਿ 5:30 ਦੇ ਕਰੀਬ ਸ਼ਾਇਦ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਹੋ ਸਕਦੀ ਹੈ। ਲੰਮੀ ਮੀਟਿੰਗਾਂ ਦਾ ਦੌਰ ਜਿਹੜਾ ਲਗਾਤਾਰ ਕੇਂਦਰ ਦੇ ਨਾਲ ਪਿਛਲੀ ਵਾਰੀ ਵੀ ਜਦੋਂ ਹੋਈਆਂ ਸੀ ਕਿਸਾਨਾਂ ਦੀਆਂ ਤੇ ਉਦੋਂ ਚੱਲਿਆ ਸੀ। ਅੱਜ ਦੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਕਿੰਨੀ ਲੰਬੀ ਮੀਟਿੰਗ ਚੱਲਦੀ ਹੈ ਔਰ ਨਤੀਜਾ ਕੀ ਰਹਿੰਦਾ। ਪਰ ਉਸ ਤੋਂ ਪਹਿਲੇ ਤੁਹਾਨੂੰ ਦੱਸ ਦਈਏ ਕਿ ਜੇ KMM ਦੀ ਗੱਲ ਕਰੀਏ ਤੇ ਉਹਦੇ ਵਿੱਚ ਬੈਠਕ ਦੇ ਵਿੱਚ ਜਿਹੜੇ ਕਿਸਾਨ ਮਜ਼ਦੂਰ ਮੋਰਚਾ KMM ਦੀ ਤਰਫ ਤੋਂ ਜਿਹੜੇ ਸ਼ਾਮਿਲ ਹੋ ਰਹੇ ਨੇ, ਉਹਦੇ ਵਿੱਚ ਸਰਵਨ ਸਿੰਘ Pandher ਖੁਦ ਆ ਰਹੇ ਨੇ। ਉਹਦੇ ਬਾਅਦ ਜਸਵਿੰਦਰ ਸਿੰਘ ਲੌਂਗੋਵਾਲ ਉਹ ਹਾਜ਼ਰ ਰਹਿਣਗੇ, ਮਨਜੀਤ ਸਿੰਘ ਰਾਏ ਉਹ ਹਾਜ਼ਰ ਰਹਿਣਗੇ, ਬਲਵੰਤ ਸਿੰਘ ਬਹਿਰਾਮਕੇ ਉਹ ਹਾਜ਼ਰ ਰਹਿਣਗੇ, ਬੀਬੀ ਸੁਖਵਿੰਦਰ ਕੌਰ ਉਹ ਰਹਿਣਗੇ, ਦਿਲਬਾਗ ਸਿੰਘ ਗਿੱਲ ਔਰ ਉਹਦੇ ਬਾਅਦ ਰਣਜੀਤ ਸਿੰਘ ਰਾਜੂ, ਉਕਾਰ ਸਿੰਘ ਪੰਘਾਲਾ, ਨੰਦ ਕੁਮਾਰ, ਫਿਰ ਪੀਟੀ ਜੌਨ, ਫਿਰ ਮਲਕੀਤ ਸਿੰਘ ਗੁਲਾਮੀਵਾਲਾ, ਫਿਰ ਤੇਜਵੀਰ ਸਿੰਘ ਪੰਜੋਖੜਾ, ਫਿਰ ਜੰਗ ਸਿੰਘ ਪਟੇੜੀ, ਫਿਰ ਸਤਨਾਮ ਸਿੰਘ ਬਹਿਰੂ ਜਿਹੜੇ ਨੇ ਉਹ ਹਾਜ਼ਰ ਰਹਿਣਗੇ। ਜੇ KMM ਦੀ ਗੱਲ ਕਰੀਏ, ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੇ ਜਗਜੀਤ ਸਿੰਘ Dallewal ਉਹਨਾਂ ਦੇ ਪਾਸਿਓਂ khanauri border ਤੋਂ ਜਾਂ ਉਹਨਾਂ ਦੇ ਜਿਹੜਾ ਗੈਰ ਰਾਜਨੀਤਿਕ ਦੇ ਪਾਸਿਓਂ ਕੌਣ-ਕੌਣ ਇਹਦੇ ਵਿੱਚ ਸ਼ਾਮਿਲ ਹੋਏਗਾ। ਇੱਕ ਤਾਂ ਜਗਜੀਤ ਸਿੰਘ Dallewal ਖੁਦ ਆ ਰਹੇ ਨੇ, ਜਿਹੜੇ ਕਿ ambulance ਦੇ ਵਿੱਚ ਆ ਰਹੇ ਨੇ, ਜਿਹੜੇ ਕਿ ਆਲਰੇਡੀ ਤੁਹਾਨੂੰ ਪਤਾ ਕਿ ਅਮਰਨ ਅਨਸ਼ਨ ਤੇ ਉਹ ਲਗਾਤਾਰ ਚੱਲ ਰਹੇ ਨੇ ਔਰ ਉਹਦੇ ਬਾਅਦ ਉਹਨਾਂ ਨੂੰ ਪੂਰੇ ਦਾ ਪੂਰਾ ਵੈਂਟੀਲੇਟਰ ਔਰ ਸਾਰੀ ਜਿਹੜੀ ਹੈਗੀ ਹੈ ਪਾਈਪਾਂ ਵਗੈਰਾ ਸਾਰਾ ਕੁਝ ਜਿਹੜਾ ਉਹਨਾਂ ਨੂੰ ਸਪੋਰਟ ਸਿਸਟਮ ਦਿੱਤਾ ਗਿਆ, ਮੈਡੀਕਲ ਸਪੋਰਟ ਸਿਸਟਮ, ਉਹਦੇ ਨਾਲ ਹੀ ambulance ਦੇ ਵਿੱਚੋਂ ਲਿਆਏ ਜਾ ਰਹੇ ਨੇ, ਉੱਥੇ ਆ ਰਹੇ ਨੇ, ਚੰਡੀਗੜ੍ਹ ਹਾਜ਼ਰ ਹੋਣਗੇ ਉਹ ਮੀਟਿੰਗ ਦੇ ਵਿੱਚ। ਉਹਨਾਂ ਦੇ ਨਾਲ ਕਾਕਾ ਸਿੰਘ ਕੋਟਲਾ ਉਹ ਆਣਗੇ, ਅਭਿਮਨਿਊ ਕੋਹਾੜ ਹੋਣਗੇ, ਸੁਖਜੀਤ ਸਿੰਘ ਹਰਜੋ ਹੜੇ ਹੋਣਗੇ, ਉਹਦੇ ਬਾਅਦ ਇੰਦਰਜੀਤ ਸਿੰਘ ਕੋਟ ਬੁੱਢਾ ਹੋਣਗੇ, ਸੁਖਜਿੰਦਰ ਸਿੰਘ ਖੋਸਾ, PR Pandian, ਕੁਰੂਬਰੂ ਸ਼ਾਂਤ ਕੁਮਾਰ ਕਰਨਾਟਕ ਤੋਂ ਨੇ, ਲਖਵਿੰਦਰ ਸਿੰਘ ਔਲਖ ਜਿਹੜੇ ਨੇ ਪ੍ਰਧਾਨ ਨੇ ਭਾਰਤੀ ਕਿਸਾਨ ਏਕਤਾ ਦੇ, ਸੁਖਦੇਵ ਸਿੰਘ ਭੋਜਰਾਜ ਪ੍ਰਧਾਨ ਕਿਸਾਨ ਤੇਜਵਾਨ ਭਲਾਈ ਯੂਨੀਅਨ ਤੋਂ, ਬਚਿੱਤਰ ਸਿੰਘ ਕੋਟਲਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਸਮਿਤੀ ਤੋਂ, ਅਰੁਣਾ ਸਿਨਹਾ ਬਿਹਾਰ ਤੋਂ, ਉਹਦੇ ਬਾਅਦ ਸੌਰੀ ਅਰੁਣ ਸਿਨਹਾ ਬਿਹਾਰ ਤੋਂ, ਹਰਪਾਲ ਸਿੰਘ ਬਡਾਲੀ ਉੱਤਰ ਪ੍ਰਦੇਸ਼ ਤੋਂ, ਇੰਦਰਜੀਤ ਸਿੰਘ ਪੰਨੀਵਾਲਾ ਜਿਹੜੇ ਨੇ ਉਹ ਰਾਜਸਥਾਨ ਤੋਂ ਇਹਦੇ ਵਿੱਚ ਹਾਜ਼ਰ ਹੋਣਗੇ। 14 ਮੈਂਬਰ KMM ਦੇ ਤੇ 14 ਹੀ ਮੈਂਬਰ ਜਿਹੜੇ ਨੇ ਸਰਵਨ ਸਿੰਘ Pandher ਉਧਰ ਉਹਨਾਂ ਨੂੰ ਮਿਲਾ ਕੇ 14, ਇੱਧਰ ਜਗਜੀਤ ਸਿੰਘ Dallewal ਹੋਰਾਂ ਨੂੰ ਮਿਲਾ ਕੇ 14 ਮੈਂਬਰ ਜਿਹੜੇ ਨੇ ਉਹ ਗੈਰ ਰਾਜਨੀਤਿਕ ਜਿਹੜਾ ਕਿ SKM ਹੈਗਾ ਗਰੁੱਪ ਉਹਦੇ ਚੋਂ ਆ ਰਹੇ ਨੇ। ਟੋਟਲ ਜਿਹੜੇ ਨੇ 28 ਮੈਂਬਰ ਨੇ ਅੱਜ ਦੀ ਜਿਹੜੀ ਮੀਟਿੰਗ ਹੋਣੀ ਹੈ ਕੇਂਦਰ ਦੇ ਨਾਲ ਉਹਦੇ ਵਿੱਚ ਜਿਹੜੇ ਭਾਗ ਲੈਣਗੇ। ਔਰ ਤੁਹਾਨੂੰ ਦੱਸ ਦਈਏ ਕਿ ਇਹ ਮੀਟਿੰਗ 5:30 ਵਜੇ ਤਕਰੀਬਨ ਸ਼ੁਰੂ ਹੋਏਗੀ ਔਰ 28 ਮੈਂਬਰਾਂ ਦਾ ਵਫਦ ਜਿਹੜਾ ਹੈ ਉਹ ਕੇਂਦਰ ਸਰਕਾਰ ਦੇ ਨਾਲ ਇਹਦੇ ਵਿੱਚ ਹਾਜ਼ਰ ਹੋਏਗਾ। ਔਰ ਇਸ ਦੇ ਨਾਲ ਹੀ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਹੈ ਉਹ ਇਹ ਆ ਰਹੀ ਕਿ ਦੇਖਣਾ ਇਹ ਹੋਏਗਾ ਕਿ ਜਿਹੜੇ 13 ਮੰਗਾਂ ਲੈ ਕੇ ਜਾ ਰਹੇ ਨੇ ਕਿਸਾਨ ਆਲਰੇਡੀ, ਜਿਹਦੇ ਚੋਂ MSP ਨੂੰ ਲੈ ਕੇ ਮੇਨ ਮੰਗ, ਮੁੱਖ ਮੰਗ ਉਹਨਾਂ ਦੀ ਹੈਗੀ ਹੈ ਕਿ ਸਾਰੀਆਂ ਫਸਲਾਂ ਤੇ MSP ਦਿੱਤੀ ਜਾਵੇ, ਉਹਨੂੰ ਲੈ ਕੇ ਕਿਸ ਤਰ੍ਹਾਂ ਦਾ ਰੁਝਾਨ ਰਹਿੰਦਾ ਹੈ। ਅੱਜ ਦੀ ਮੀਟਿੰਗ ਜਿਹੜੀ ਹੈਗੀ ਹੈ ਦੋਨੋਂ ਫੋਰਮਾਂ ਦੇ ਨਾਲ ਜਿਹੜੀ ਹੋਣੀ ਹੈ, ਸਾਲ ਤੋਂ ਉੱਪਰ ਇਹਨਾਂ ਨੂੰ ਹੋ ਚੁੱਕਿਆ ਇੱਥੇ ਸ਼ੰਭੂ ਤੇ khanauri border ਤੇ ਮੋਰਚਾ ਲਾਏ ਹੋਏ, ਉਹਦੇ ਬਾਅਦ ਕਿਸ ਤਰ੍ਹਾਂ ਦਾ ਰੁਝਾਨ ਰਹਿੰਦਾ, ਪਹਿਲੀ ਮੀਟਿੰਗ ਦੇ ਵਿੱਚ ਕੀ ਤਰਤੀਬ ਬਣਦੀ ਹੈ ਔਰ ਅੱਜ ਦੀ ਮੀਟਿੰਗ ਦਾ ਆਖਿਰਕਾਰ ਸਿੱਟਾ ਕੀ ਨਿਕਲੇਗਾ, ਇਹਦਾ ਸਾਨੂੰ ਹਜੇ ਇੰਤਜ਼ਾਰ ਕਰਨਾ ਪਏਗਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।